ਇਸ ਮਹਾਮਾਰੀ ਦੇ ਚੱਲਦਿਆਂ ਮੈਂ ਮੈਂ ਸ਼ਹਿਰ ਵਾਸੀਆਂ ਦੇ ਨਾਲ ਖੜਾ ਤੇ ਸੀਨੀਅਰ ਸਿਟੀਜ਼ਨ ਦੇ ਸਹਿਯੋਗ ਨਾਲ ਇੱਕ ਕੰਸਲਟੈਂਸੀ ਤੇ ਇਲਾਜ ਇਹ ਸਾਡੇ ਵੱਲੋਂ ਫ੍ਰੀ ਕੀਤਾ ਜਾਊਗਾ।
ਤੇ ਲਓ ਜੀ ਦੋਸਤੋ, ਅ, ਆਪਾਂ ਗੱਲਬਾਤ ਕਰਦੇ ਹਾਂ ਹਨਾ ਇਹਨਾਂ ਨਾਲ ਵੀ ਇਹ ਕਿਸ ਪਰਪਸ ਤੋਂ ਉਰੇ ਇਕੱਠੇ ਹੋਏ ਨੇ ਸਾਰੇ। ਰੁਪਿੰਦਰ ਭਾਰਦਵਾਜ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਠੀਕ ਹੋ?
ਠੀਕ, ਫਾਈਨ।
ਤੇ ਅ, ਕਿਵੇਂ ਤੁਹਾਡਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਿਵੇਂ ਅੱਜ ਤੁਸੀਂ ਹੈ ਉਰੇ ਮੀਟਿੰਗ ਹੋਈ ਹੈ, ਤਾਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਅੱਜ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਹਾਂ। ਅਸੀਂ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਮਹਾਂਮਾਰੀ ਜਿਹੜੀ ਬੁਖਾਰ ਤੇ ਚਿਕਨਗੁਨੀਆ ਚੱਲ ਰਹੀ ਹੈ, ਜਿਸ ਦੇ ਵਿੱਚ ਬਹੁਤਾਤ ਦੇ ਵਿੱਚ ਮਰੀਜ਼ ਹਸਪਤਾਲਾਂ 'ਚ ਪਏ ਨੇ ਤੇ ਕਈ ਮਰੀਜ਼ ਇਹੋ ਜਿਹੇ ਵੀ ਨੇ ਜਿਹੜੇ ਵਿਚਾਰੇ ਫਾਈਨੈਂਸ਼ੀਅਲੀ ਆਪਣਾ ਇਲਾਜ ਵੀ ਨਹੀਂ ਕਰਾ ਸਕਦੇ। ਉਸ ਦੇ ਸੰਬੰਧ ਦੇ ਵਿੱਚ ਅਸੀਂ ਚਾਹੁੰਦੇ ਸੀ ਵੀ ਅਸੀਂ ਇਸ ਸੰਬੰਧੀ ਇੱਕ ਪ੍ਰੀਕਾਸ਼ਨ ਰੱਖਣ ਲਈ ਵੀ ਇਸ ਬੁਖਾਰ ਤੋਂ ਕਿਵੇਂ ਬਚਿਆ ਜਾ- ਜਾ ਸਕਦਾ, ਦੀਪ ਡਾਈਟ ਕਲੀਨਿਕ ਤੇ ਆਏ ਸੀ ਵੀ ਅਸੀਂ ਘਰ ਘਰ ਮੈਸੇਜ ਪਹੁੰਚਾਈਏ ਵੀ ਤੁਸੀਂ ਘਰੇ ਬਹਿ ਕੇ ਕਿਵੇਂ ਆਪਦਾ ਇਲਾਜ ਕਰ ਸਕਦੇ ਹੋ, ਕਿਵੇਂ ਆਪਣੇ ਆਪ ਨੂੰ ਇਸ ਬੁਖਾਰ ਤੋਂ ਬਚ ਸਕਦੇ ਹੋ। ਆਓ ਆਪਾਂ ਹੁਣ ਡਾਕਟਰ ਗੁਰਦੀਪ ਜੀ ਨਾਲ ਇਸ ਸੰਬੰਧੀ ਸੁਝਾਅ ਲੈਂਦੇ ਹਾਂ ਉਹਨਾਂ ਨਾਲ ਵੀ ਅਸੀਂ ਕਿਵੇਂ ਸ਼ਹਿਰ ਦੇ ਐਸੇ ਵਰਗ ਨੂੰ ਜਿਹੜੇ ਪੇ ਵੀ ਨਹੀਂ ਕਰ ਸਕਦੇ, ਇਲਾਜ ਤੋਂ ਵੀ ਵਾਂਝੇ ਰਹਿ ਜਾਂਦੇ ਨੇ, ਤੇ ਉਹਨਾਂ ਦਾ ਕਿਵੇਂ ਅਸੀਂ ਬਚਾਅ ਕਰ ਸਕਦੇ ਹਾਂ ਵੀ ਇਹ ਮੈਸੇਜ ਘਰ ਘਰ ਪਹੁੰਚਾਇਆ ਜਾਵੇ ਤਾਂ ਜੋ ਆਪਦੇ ਘਰੇ ਬਹਿ ਕੇ ਆਪਦਾ ਇਲਾਜ ਆਪਦੇ ਆਪ ਨੂੰ ਠੀਕ ਰੱਖ ਸਕਣ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਦੀਪ, ਡਾਕਟਰ ਦੀਪ ਡਾਈਟ ਕਲੀਨਿਕ ਤੋਂ। ਧੰਨਵਾਦ ਹੈ ਸਰਦਾਰ ਰੁਪਿੰਦਰ ਸਿੰਘ ਭਾਰਦਵਾਜ, ਰਿਟਾਇਰਡ ਡੀਐਸਪੀ ਤੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਤੇ ਇਹਨਾਂ ਦੇ ਸਾਥੀਆਂ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸ਼ਹਿਰ ਦੀ ਸੇਵਾ ਕਰਨ ਦਾ। ਤੇ ਜਿਹੜੀ ਸ਼ਹਿਰ ਦੇ ਵਿੱਚ ਮਹਾਮਾਰੀ ਫੈਲੀ ਹੋਈ ਹੈ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ।
ਤੇ ਡਾਕਟਰ ਸਾਹਿਬ, ਜਿਵੇਂ ਹੁਣ ਮਹਾਮਾਰੀ ਇੰਨੀ ਸੁਨਾਮ 'ਚ ਫੈਲੀ ਹੈ ਤੇ ਪਹਿਲਾਂ ਉਹਦੇ ਕਾਰਨ ਕੀ ਨੇ ਜੀ ਉਹਦੇ?
ਜੀ, ਉਹਦਾ ਕਾਰਨ ਹੈ ਸਰ ਮੱਛਰ ਜੀ। ਮੱਛਰ ਤੋਂ ਬਿਮਾਰੀ ਫੈਲਦੀ ਹੈ। ਉਹ ਮੱਛਰ ਪਹਿਲਾਂ ਇੱਕ ਬਿਮਾਰ ਤੇ ਇਸ ਗ੍ਰਸਤ ਬੰਦੇ ਨੂੰ ਕੱਟਦਾ ਹੈ, ਬਿਮਾਰੀ ਗ੍ਰਸਤ ਬੰਦੇ ਨੂੰ ਕੱਟਦਾ ਹੈ। ਉਸ ਤੋਂ ਬਾਅਦ ਉਹੀ ਮੱਛਰ ਇੱਕ ਅ, ਤੰਦਰੁਸਤ ਬੰਦੇ ਨੂੰ ਕੱਟਦਾ ਹੈ, ਤਾਂ ਇੱਕ ਬੰਦੇ ਤੋਂ ਦੂਸਰੇ ਬੰਦੇ ਨੂੰ ਇੱਦਾਂ ਮੈਂ ਬਿਮਾਰੀ ਫੈਲਦੀ ਹੈਗੀ।
ਤੇ ਫਿਰ ਡਾਕਟਰ ਸਾਹਿਬ, ਇਹਦੇ ਲੱਛਣ ਕੀ ਨੇ, ਜਿਵੇਂ ਆਪਾਂ ਨੂੰ ਪਤਾ ਲੱਗ ਸਕੇ ਵੀ ਉਹ ਪੇਸ਼ੈਂਟ ਇਹਦੀ ਗਿਰਫਤ 'ਚ ਆ ਚੁੱਕਿਆ ਹੈ?
ਅ, ਇਹਦੇ ਲੱਛਣ ਨੇ ਜੀ ਤੇਜ਼ ਬੁਖਾਰ, ਸਿਰ ਦਰਦ, ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋਣੀ, ਪੈਰਾਂ ਦੇ ਉੱਤੇ ਸੋਜਸ਼ ਆਉਣੀ, ਤੇਜ਼ ਜੋੜ ਦੇ ਜੋੜਾਂ ਦਾ ਦਰਦ ਹੋਣਾ, ਅ, ਪੈਰਾਂ ਦੇ ਉੱਪਰ ਸੋਜ ਆਉਣੀ ਤੇ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋਣੀ, ਇਹ ਇਹਦੇ ਲੱਛਣ ਨੇ।
ਤੇ ਡਾਕਟਰ ਸਾਹਿਬ, ਕੋਈ ਇਹੋ ਜਿਹਾ ਤਰੀਕਾ ਵੀ ਲੋਕ ਘਰੇ ਬੈਠੇ ਬਿਨਾਂ ਕੋਈ ਮੈਡੀਸਨ ਤੋਂ ਠੀਕ ਹੋ ਜਾਣ?
ਜੀ। ਇਹਦਾ ਚਿਕਨਗੁਨੀਆ ਦਾ, ਡੇਂਗੂ ਦਾ, ਇਹਦਾ ਸਪੈਸੀਫਿਕ ਟ੍ਰੀਟਮੈਂਟ ਹੈ ਐਲੋਪੈਥੀ ਦੇ ਵਿੱਚ ਕੋਈ ਵੀ ਨਹੀਂ ਹੈਗਾ। ਸਿੰਪਟੋਮੈਟਿਕਲੀ ਰਿਲੀਫ ਹੁੰਦਾ ਹੈ। ਇਹਦੇ ਵਿੱਚ ਸੀਆਰਪੀ ਹਾਈ ਹੁੰਦੀ ਹੈ ਤੇ ਪਲੇਟਲੇਟ ਕਾਊਂਟ ਇਹਦੇ ਵਿੱਚ ਡਾਊਨ ਹੁੰਦੇ ਨੇ। ਤਾਂ ਇਹ ਤੋਂ ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਹੁੰਦੀ। ਪੰਜ ਸੱਤ ਦਿਨਾਂ ਦੇ ਵਿੱਚ ਜੇ ਤੁਸੀਂ ਚੰਗੀ ਖੁਰਾਕ ਲੈ ਰਹੇ ਹੋ, ਪਾਣੀ ਵਧੀਆ ਮਾਤਰਾ 'ਚ ਪੀ ਰਹੇ ਹੋ, ਜੂਸ ਫਰੂਟ ਅੱਛਾ ਲੈ ਰਹੇ ਹੋ, ਠੀਕ ਹੈ, ਤੇ ਨਾਲ ਨਾਲ ਬੈੱਡ ਰੈਸਟ ਕਰ ਰਹੇ ਹੋ, ਤਾਂ ਪੰਜ ਸੱਤ ਦਿਨਾਂ ਦੇ ਅੰਦਰ ਆਪਣੇ ਆਪ ਹੀ ਇਹ ਠੀਕ ਹੋ ਜਾਣਾ ਹੁੰਦਾ ਹੈ। ਤੇ ਜਿਹੜੇ ਵੀ ਜੋੜਾਂ ਦੇ ਦਰਦ ਦੇ ਸੋਜਸ਼ ਦੀ ਹੁੰਦੀ ਹੈ, ਤੇ ਪੰਜ ਸੱਤ ਦਿਨਾਂ 'ਚ ਆਪਣੇ ਆਪ ਹੀ ਠੀਕ ਹੋ ਜਾਣੀ ਹੁੰਦੀ ਹੈ। ਇਹਦੇ 'ਚ ਤੁਸੀਂ ਪੈਰਾਸੀਟਾਮੋਲ ਸਾਢੇ ਛੇ ਸੌ ਐਮ ਜੀ ਦੀ ਗੋਲੀ ਲੈ ਸਕਦੇ ਹੋ, ਦਿਨ 'ਚ ਚਾਰ ਤੋਂ ਪੰਜ ਵਾਰ ਤੱਕ ਲੈ ਸਕਦੇ ਹੋ, ਕੋਈ ਮਲਟੀਵਿਟਾਮਿਨ ਟੈਬਲੇਟ ਲੈ ਸਕਦੇ ਹੋ। ਇਸ ਤੋਂ ਇਲਾਵਾ ਇਹਦਾ ਕੋਈ ਸਪੈਸੀਫਿਕ ਟ੍ਰੀਟਮੈਂਟ ਨਹੀਂ ਹੁੰਦਾ ਹੈਗਾ।
ਕੋਈ ਬੋਤਲਾਂ ਵਗੈਰਾ ਲਾਉਣ ਜਾਂ ਕੋਈ ਹੋਰ ਚੀਜ਼ਾਂ ਦਾ ਕੋਈ ਓਨਾ ਚਿਰ ਫਾਇਦਾ ਨਹੀਂ ਹੁੰਦਾ ਜਿੰਨਾ ਚਿਰ ਤੁਹਾਡੇ ਮੂੰਹ ਰਾਹੀਂ ਕੋਈ ਚੀਜ਼ ਨਹੀਂ ਜਾ ਰਹੀ। ਤੁਹਾਨੂੰ ਉਲਟੀਆਂ ਲੱਗੀਆਂ ਨੇ, ਮੂੰਹ ਰਾਹੀਂ ਕੋਈ ਨਹੀਂ ਜਾ ਰਿਹਾ, ਤਾਂ ਫਿਰ ਬੋਤਲਾਂ ਦਾ ਫਾਇਦਾ ਹੁੰਦਾ, ਗਲੂਕੋਜ਼ ਵਗੈਰਾ ਲਵਾਉਣ ਦਾ ਉੱਥੇ ਫਾਇਦਾ ਹੁੰਦਾ। ਅ, ਜਦੋਂ ਵੀ ਤੁਹਾਨੂੰ ਇਹ ਬਿਮਾਰੀ ਸ਼ੁਰੂ ਹੁੰਦੀ ਹੈ, ਤੁਹਾਨੂੰ ਸਿੰਪਟਮ ਸ਼ੁਰੂ ਹੁੰਦੇ ਨੇ, ਥੋੜ੍ਹਾ ਬਹੁਤ ਜੋੜਾਂ ਦਾ ਦਰਦ ਜਾਂ ਬੁਖਾਰ ਸ਼ੁਰੂ ਹੁੰਦਾ, ਤਾਂ ਤੁਸੀਂ ਪਹਿਲਾਂ ਹੀ ਟ੍ਰੀਟਮੈਂਟ ਇਹਦਾ ਲੈ ਸਕਦੇ ਹੈਗੇ ਹੋ। ਤੇ ਘਰੇਲੂ ਟ੍ਰੀਟਮੈਂਟ ਦੇ ਇਹਦੇ ਵਿੱਚ ਤੁਸੀਂ ਗਲੋਏ ਦੇ ਪੱਤੇ, ਪੰਜ ਚਾਰ ਪੱਤੇ ਗਲੋਏ ਦੇ, ਹਾਰ ਸ਼ਿੰਗਾਰ ਦੇ ਤੇ ਤੁਲਸੀ ਦੇ ਪੰਜ ਸੱਤ ਪੱਤੇ ਤੇ ਚਮਚੇ ਦੀ ਚੌਥਾ ਹਿੱਸਾ ਡੰਡੀ ਦਾ ਜਿਹੜਾ ਹੈਗਾ ਤੇ ਹਲਦੀ ਦਾ ਕਾੜਾ, ਇਹ ਬਣਾ ਕੇ ਤੁਸੀਂ ਲੈ ਸਕਦੇ ਹੋ। ਦਿਨ 'ਚ ਦੋ ਵਾਰ ਸਵੇਰ ਸ਼ਾਮ ਤੁਸੀਂ ਲੈ ਸਕਦੇ ਹੈਗੇ ਹੋ। ਤੇ ਜੇ ਜ਼ਿਆਦਾ ਬੁਖਾਰ ਜਾਂ ਜੋੜਾਂ ਦਾ ਦਰਦ ਹੁੰਦਾ ਤਾਂ ਪੈਰਾਸੀਟਾਮੋਲ ਦੀ ਗੋਲੀ ਵੀ ਲੈ ਸਕਦੇ ਹੋ। ਮਿਕਾ ਜੀ, ਤੁਹਾਡੇ ਚੈਨਲ ਰਾਹੀਂ ਮੈਂ ਦੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸ਼ਹਿ ਇਸ ਮਹਾਂਮਾਰੀ ਦੇ ਚੱਲਦਿਆਂ ਮੈਂ ਮੈਂ ਸ਼ਹਿਰ ਵਾਸੀਆਂ ਦੇ ਨਾਲ ਖੜ੍ਹਾ ਤੇ ਸੀਨੀਅਰ ਸਿਟੀਜ਼ਨ ਦੇ ਸਹਿਯੋਗ ਨਾਲ ਇੱਕ ਕੰਸਲਟੈਂਸੀ ਤੇ ਇਲਾਜ ਇਹ ਸਾਡੇ ਵੱਲੋਂ ਫ੍ਰੀ ਕੀਤਾ ਜਾਊਗਾ। ਡਾਕਟਰ ਦੀਪ ਜ਼ਾਈਡ ਕਲੀਨਿਕ, ਗਲੀ ਨੰਬਰ ਅੱਠ, ਲక్ష్ਮੀ ਪੈਲੇਸ ਦੇ ਬੰਦ ਗੇਟ ਦੇ ਸਾਹਮਣੇ, ਅਗਰਸੈਨ ਚੌਂਕ, ਸੁਨਾਮ।
ਲਓ ਜੀ ਦੋਸਤੋ, ਫਿਰ ਵੀਡੀਓ ਸ਼ੇਅਰ ਕਰਨਾ ਲਾਜ਼ਮੀ ਆ, ਹਰ ਇੱਕ ਘਰ ਤੱਕ ਇਹ ਵੀਡੀਓ ਪਹੁੰਚ ਸਕੇ, ਕਿਉਂਕਿ ਸੁਨਾਮ ਸ਼ਹਿਰ ਵਿੱਚ ਲਗਾਤਾਰ ਹਨਾ ਇਸ ਦਾ ਬਿਮਾਰੀ ਦਾ ਫੈਲਾਅ ਵੱਧਦਾ ਜਾ ਰਿਹਾ, ਤਾਂ ਜੋ ਘਰੇ ਬੈਠੇ ਲੋਕ ਠੀਕ ਹੋ ਸਕਣ। ਅ, ਇਸ ਲਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you, ਧੰਨਵਾਦ। ਤੁਹਾਡਾ ਆਪਣਾ mika sunam aala।